ਜ਼ਿਮੀਂਦਾਰ ਭਰਾਵਾਂ ਨੇ ਪਾ ਲਿਆ ਹੱਥ ਕੰਬਾਈਨਾਂ ਨੂੰ। J M B zero ਛਿਹੱਤਰ ਬਹੁਤ ਸੋਹਣੀ ਕੰਬਾਈਨ ਆ ਜਿਹੜੀ ਹੈ ਨਾ, ਡਿਜ਼ਾਈਨ ਕਰਕੇ ਮੈਂ ਕਹਿੰਦਾ ਵੀ ਕਰਾਤਾ ਸਿਰਾ। ਬਾਕੀ ਕਰਦੇ ਆਪਾਂ ਬਾਈ ਗੱਲ ਗੱਲ ਵੀ ਇਹਦੇ ਵਿੱਚ ਕੀ ਕੀ ਜਿਹੜਾ ਨਾ ਨਵੀਂ ਫੈਕਟਰੀ ਖੁੱਲੀ ਆ, ਕਿੰਨਾ ਕੁ ਸੇਲ ਕਰਦੀਆਂ ਆ।
ਹਿੱਸੇ ਦੀ ਕੁਆਲਿਟੀ ਆ ਸਪੈਸ਼ਲੀ, ਅੰਦਰ ਵੀ ਕੈਂਚੀਆਂ ਨੇ ਇਹਦੇ ਵੀ ਜੀ।
ਬਹੁਤ ਮੋਟਾ ਕਰਤਾ ਕੰਮ ਇਹਦਾ ਯਾਰ, ਬਹੁਤ ਹੈਵੀ ਲਾਤਾ ਜਗਾੜ।
ਪੂਰਾ ਪੂਰਾ ਹੋਰ ਤਾਂ ਚੈਨਲ ਲਾਉਂਦੇ ਨੇ, ਨਹੀਂ ਇਹਦਾ ਐਂਗਲ ਲੱਗਿਆ ਹੋਇਆ ਪੂਰਾ, ਐਂਗਲ ਦੇ ਵਿੱਚ ਵੀ ਹੋਮਮੇਡ ਕਰਤਾ ਸਾਰਾ ਕੁਝ ਜੀ।
ਬਹੁਤ। ਜਿਹੜਾ ਸਾਈਡ ਤੇ ਇਹ ਬੈਰਿੰਗ ਲਾਤਾ ਬਾਈ ਉਰੇ ਤੁਸੀਂ ਹੈ ਬੁਸ਼ ਦੀ ਜਗ੍ਹਾ ਬੈਰਿੰਗ, ਇਹ ਵਧੀਆ ਚੀਜ਼ ਆ ਨਾ। ਬੀ ਐਸ ਫੋਰ ਇੰਜਣ, ਬਾਕੀ ਪੰਜਵਾਂ ਗੇਅਰ ਆਹ ਲਾਤਾ ਲੀਵਰ, ਬਾਕੀ ਦੂਏ ਗੇਅਰ ਤਾਂ ਆਪਣੇ ਆਈ ਹੋਗੇ। ਉਹ ਤੋਂ ਬਾਅਦ ਜਿਹੜਾ ਆਪਣੇ ਬੀ ਐਸ ਫੋਰ ਵਾਲਾ ਸਿਸਟਮ ਆ ਸਾਰਾ ਨਾ ਪਿੱਛੇ, ਮੈਂ ਕਿਹਾ ਕਮਾਲ ਹੀ ਕਰਤੀ ਬਾਈ ਆ ਤਾਂ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਆਪਣਾ ਵੀਰ ਜੱਬਲਪੁਰ ਤੋਂ ਵੱਡੂ ਬਾਈ ਆਪਣੇ ਕੋਲ ਆਇਆ ਹੋਇਆ, ਮਸ਼ੀਨ ਦੇਖਦੇ ਫਿਰਦੇ ਆ। ਵੈਸੇ ਲੈਣੀ ਤਾਂ ਆਪਣੀ ਮਰਜ਼ੀ ਗੱਲ ਆ ਨਾ, ਵੀ ਜੇ ਕਹਿੰਦਾ ਵੀ ਆਪਾਂ ਸਾਰੀਆਂ ਮਸ਼ੀਨਾਂ ਦੇਖ ਕੇ ਇੰਡਸਟਰੀਆਂ ਦੇਖਦਾ ਫਿਰਦਾ, ਚਕੀ ਚੌਂਕੀ ਹੈ ਵੀ ਬਹੁਤ। ਕਹਿੰਦਾ ਵੀ ਅੱਜ ਸਾਰੀਆਂ ਮਸ਼ੀਨਾਂ ਦਿਖਾ। ਕੱਲ੍ਹ ਤੁਸੀਂ ਦੇਖੀ ਬਲਕਾਰ ਅਰਪਨੈਸਰ ਦੇਖੀ ਦੀ, ਅੱਜ ਪਹੁੰਚੇ ਆ ਵਿਸ਼ਾਲ ਕੰਬਾਈਨ ਕੰਪਨੀ 'ਚ। ਇੱਥੇ ਹੁਣ ਵੱਡੂ ਬਾਈ ਨੂੰ ਦਿਖਾ ਕੇ ਮਸ਼ੀਨ ਫਿਰ ਦੇਖਦੇ ਆ ਹੋਰ ਕਿਹੜੀ ਕਹਿੰਦਾ, ਜਿਹੜੀ ਜਿਹੜੀ ਕਹੀ ਜਾਂਦਾ ਉਹੀ ਦਿਖਾਈ ਜਾਂਦੇ ਆ। ਚਲੋ ਦਿਖਾਉਂਦੇ ਆ ਨਾਲੇ ਤੁਹਾਨੂੰ ਅੱਜ ਵਿਸ਼ਾਲ ਦੀਆਂ। ਕਈ ਮੇਰੇ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਯਾਰ ਤੁਸੀਂ ਵਿਸ਼ਾਲ ਦੀ ਵੀਡੀਓ ਨਹੀਂ ਬਾਈ ਘੱਟ ਬਣਾਉਂਦੇ ਹੋ। ਅੱਜ ਤੁਹਾਨੂੰ ਵਿਸ਼ਾਲ ਦੀ ਵੀਡੀਓ ਵੀ ਦਿਖਾਉਂਦੇ ਆ ਹਨਾ, ਨਾਲੇ ਕੰਬਾਈਨ ਦਿਖਾਉਂਦੇ ਆ ਵਿਸ਼ਾਲ ਦੇ ਵਿੱਚ ਚੌਵੀ ਦੇ ਵਿੱਚ ਕੀ ਕੀ ਸੋਧ ਆ, ਕੀ ਕੀ ਨਵਾਂ ਕਰਨ ਨੂੰ ਕਰਿਆ ਕੰਪਨੀ ਨੇ, ਸਾਰੀ ਗੱਲਬਾਤ ਕਰਾਂਗੇ। ਚਲੋ ਕਰਦੇ ਆਂ ਜੀ ਵੀਡੀਓ ਸਟਾਰਟ ਕਰਦੇ ਆਂ ਗੇਟ ਦੀ ਐਂਟਰੀ। ਪਹੁੰਚ ਗਏ ਵਿਸ਼ਾਲ ਕੰਬਾਈਨ ਕੋਲੇ। ਅੱਜ ਤੁਹਾਨੂੰ ਵਿਸ਼ਾਲ ਕੰਬਾਈਨ ਆ ਜਿਹੜੀ ਹੈ ਨਾ ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ, ਇਹਦੇ ਵਿੱਚ ਬਹੁਤ ਵਧੀਆ ਜਿਹੜਾ ਨਾ ਰੰਗ ਕੁਆਲਿਟੀ ਦੇਖੋ ਤੁਸੀਂ ਇਹਦੀ ਕਿੰਨੀ ਸੋਹਣੀ ਲੱਗਦੀ ਹੈ ਨਾ। ਬਾਕੀ ਇੱਥੋਂ ਨਾ ਜੀ, ਬਾਕੀ ਜਿਹੜੀ ਮਸ਼ੀਨ ਆ ਨਾ ਬੈਲਟ, ਰੀਲ ਵਾਲੀ ਬੈਲਟ ਦੇਖੋ ਕਿੰਨੀ ਸੋਹਣੀ ਬੈਲਟ ਪਾਤੀ ਵੀ, ਜਿਹੜੀ ਦੂਜੀ ਬੈਲਟ ਆਪਣੀ ਖਰਾਬ ਹੋ ਜਾਂਦੀ ਸੀ, ਹੁਣ ਦੰਦੇ ਵਾਲੀ ਬੈਲਟ ਆ ਗਈ, ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਬਾਕੀ ਪੇਂਟ ਕੁਆਲਿਟੀ ਦੇਖੋ ਬਾਈ, ਲਿਸ ਲਿਸ ਕਰਦੀ ਹੈ ਮਸ਼ੀਨ, ਦੇਖ ਕੇ ਰੂਹ ਖੁਸ਼ ਹੁੰਦੀ ਹੈ ਮਸ਼ੀਨ ਨੂੰ। ਟੂਲ ਬਾਕਸ ਹੋ ਗਿਆ, ਬੈਟਰੀ ਬਾਕਸ ਹੋ ਗਿਆ, ਬੈਟਰੀਆਂ ਉੱਪਰ ਕਰਤੀਆਂ ਨਾ ਥੱਲੇ ਤੇ ਚੱਕ ਕੇ। ਬਾਕੀ ਬਰੈਕਟਰੀ ਦੇਖੋ ਬਾਈ ਤੁਸੀਂ, ਜਿਹੜੀ ਦੀ ਬਰੈਕਟਰੀ ਲੱਗਦੀ ਆ ਕਿੰਨੀ ਸੋਹਣੀ ਲੱਗਦੀ ਆ ਨਾ ਲੱਗੀ ਵੀ ਵੀ। ਬੈਰਿੰਗ ਬੂਰਿੰਗ ਐਨ ਵਧੀਆ ਐਡਲ ਊਡਲ ਲਾ ਕੇ ਐਨ ਵਧੀਆ ਆਪਣੇ ਰੀਲ ਕਟਰ ਹਨਾ ਐਨ ਕਵਰ ਕਰਿਆ ਹੋਇਆ ਪੂਰਾ। ਬਾਕੀ ਰੀਲ ਦੀ ਦੇਖ ਲਓ ਤੁਸੀਂ ਰਾਜੂ, ਟੈਨਾਂ ਦੇ ਨਾਲ ਪੱਤੀ ਲਾਉਂਦੇ ਹੀ ਆ ਨਾ ਇਹ ਹਨਾ,
ਹਾਂਜੀ, ਮਾਲ ਨਹੀਂ ਲਿਬੜਦਾ।
ਹੂੰ ਵਧੀਆ ਹੈ ਜੀ।
ਮਾਲ ਨਹੀਂ ਲਿਬੜਦਾ ਜੀ, ਮਾਲ ਨਹੀਂ ਲਿਬੜਦਾ।
ਹੂੰ ਹੂੰ ਜਿਹੜਾ ਸਾਈਡ ਤੇ ਬ- ਇਹ ਬੈਰਿੰਗ ਹੀ ਲਾਤਾ ਬਾਈ ਉਰੇ ਤੁਸੀਂ ਹੈ, ਬੁਸ਼ ਦੀ ਜਗ੍ਹਾ ਬੈਰਿੰਗ, ਇਹ ਵਧੀਆ ਚੀਜ਼ ਆ ਨਾ। ਹੂੰ ਹੂੰ ਹੂੰ।
ਡਬਲ ਜੈਕ ਆ ਗਿਆ ਵੀਰ ਜੀ, ਝਟਕਾ ਨਹੀਂ ਮਾਰਦੀ ਕਟਰ ਦਾ।
ਅੱਛਾ, ਥੱਲੇ।
ਹਾਂਜੀ ਹਾਂ, ਡਬਲ ਹੈ ਜੀ।
ਠੀਕ ਆ, ਠੀਕ ਆ। ਮਕੈਨੀਕਲ ਡਬਲ ਆ ਜੈਕ ਤਾਂ ਨਹੀਂ ਡਬਲ?
ਨਹੀਂ ਨਹੀਂ, ਇਹਨੂੰ ਵੀ ਇਹਦਾ ਜੀ ਕਟਰ ਦਾ ਵੀ ਡਬਲ ਹੈ ਜੀ।
ਠੀਕ ਆ, ਠੀਕ ਆ, ਮੱਕੀ ਵਾਲੇ ਕਟਰ ਵਾਸਤੇ।
ਕਟਰ ਦਾ ਵੀ ਡਬਲ ਹੋ ਗਿਆ ਜੀ, ਇਹਨੂੰ ਇੱਕ ਮਕੈਨੀਕਲ ਆ ਗਿਆ, ਇੱਕ ਜੀ ਦੂਜਾ ਆ ਗਿਆ ਆਪਣਾ।
ਠੀਕ ਆ, ਠੀਕ ਆ। ਇਹਦਾ ਵਧੀਆ, ਜਿਵੇਂ ਮੱਕੀ ਵਾਲਾ, ਜਿਵੇਂ ਮੱਕੀ ਵਾਲਾ ਕਟਰ ਲਾਉਨੇ ਆ, ਉਹਦੇ ਵਾਸਤੇ ਬੈਨੀਫਿਟ ਇਹਦਾ ਵਧੀਆ ਹਨਾ।
ਤੇ ਜਿਵੇਂ ਆਪਣਾ ਪਲੇਟ ਆ ਗਈ ਜੀ ਆਪਣਾ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਹੋਰ ਬਾਈ ਕੀ ਕੀ ਬਦਲਿਆ ਇਹਦੇ ਵਿੱਚ?
ਇਹ ਜੀ ਜਿਵੇਂ ਆਪਣਾ ਹੀਟਰ ਆ ਗਿਆ ਜੀ, ਇਹਦੇ ਪਲੇਟ ਆਪਣੀ ਖੁੱਲ੍ਹਦੀ ਆ ਗਈ ਤੇ ਚੋਕ ਹਾਂ ਚੋਕ ਚੂਕ ਹੋ ਜਾਂਦੀ ਆ ਕੋਈ ਅਗਲੀ।
ਅੱਛਾ, ਐਲੀਵੇਟਰ ਖੁੱਲਦਾ ਕਰਤਾ। ਠੀਕ ਆ, ਠੀਕ ਆ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਤਕਰੀਬਨ ਜਿਹੜਾ ਪਿਛਲਾ ਹਿੱਸਾ ਹੈ ਉਹਨੂੰ ਡਬਲ ਜੈਕ ਆ ਗਿਆ ਜੀ। ਪਾਵਰ ਸਟੀਅਰਿੰਗ ਦੀ ਕਟਾਈ ਦੋਵੇਂ ਪਾਸੇ ਹੋ ਗਈ, ਬਕਾਇਦਾ ਨਾਲ ਟਾਈ ਰਾਡ ਆ ਗਿਆ ਜੀ।
ਅੱਛਾ, ਮੰਨ ਲਓ ਇਹ ਇਸੇ ਟਰੈਕਟਰ ਵਾਲੀ ਲਾਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਤੇ ਪੌੜੀ ਜਿਵੇਂ ਉਹ ਫੋਲਡ ਹੋ ਗਈ ਜੀ।
ਅੱਛਾ, ਮੰਨ ਲਓ ਫੋਰ ਬਾਈ ਫੋਰ ਲਾਉਣੇ ਆ ਯਾਰ ਦਿੱਕਤ।
ਫੋਰ ਬਾਈ ਫੋਰ ਬਾਈ ਲਾਣੀ ਹੈ ਵੀਰੇ, ਕੋਈ ਦਿੱਕਤ ਨਹੀਂ ਆਣੀ ਕਿਸੇ ਤਰ੍ਹਾਂ ਦੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਤੇ ਆ ਐਸਐਮਐਸ ਵਾਸਤੇ ਸਪੈਸ਼ਲ ਪਲੇਟ ਆ ਗਈ, ਅਗਰ ਆਪਾਂ ਨੇ ਲਾਣੀ ਹੈ ਐਸਐਮਐਸ ਵਾਸਤੇ।
ਅੱਛਾ, ਇਹ ਸਪੈਸ਼ਲ ਐਸਐਮਐਸ ਵਾਸਤੇ ਹੀ ਹੈ।
ਇਹ ਐਸਐਮਐਸ ਵਾਸਤੇ ਆ ਗਈ ਵੀਰ ਜੀ। ਤੇ ਆਪਾਂ ਨੇ ਉਹ ਜਗ੍ਹਾ ਛੱਡੀ ਹੋਈ ਹੈ ਬੈਲਟਾਂ ਵਾਸਤੇ। ਸੀਟ ਕੀ ਲੰਬਾਈ ਕਿਤਨੀ ਹੈ ਇਸਕੀ? ਸਰ ਉਸਕਾ ਪਤਾ ਕਰਨਾ ਪੜੇਗਾ, ਮੈਂ ਅਭੀ ਨਹੀਂ ਆਇਆ ਸੋਨਾਲੀਕਾ ਨੂੰ।
ਅੱਛਾ।
ਸੋਨਾਲੀਕਾ ਚੋਂ ਆਏ ਹੋ?
ਹਾਂਜੀ, ਮੈਂ ਸੋਨਾਲੀਕਾ ਤੋਂ ਆਇਆ ਜੀ ਨਾ।
ਠੀਕ ਆ, ਠੀਕ ਆ। ਜਿਹੜੀ ਵੈਰਾਈਟੀ ਲਾਉਣੇ ਆ, ਹਰ ਮਸ਼ੀਨ ਚ ਲਾ ਕੇ ਦਿੰਦੇ ਆ ਫਿਰ?
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਸਾਰੀ ਤੁਹਾਡੀ ਜਿੰਨੀ ਮਸ਼ੀਨ ਹੈ ਇਹਦੇ ਵਿੱਚ ਸਾਰੀ ਇਹੀ ਵੈਰਾਈਟੀ ਲੱਗੂਗੀ। ਠੀਕ ਆ, ਠੀਕ ਆ।
ਤੇ ਜਿਵੇਂ ਆਪਣਾ ਜੀ ਔਗਰ ਲਾਣੇ ਵਾਲਾ ਸੀ, ਕਈਆਂ ਦੇ ਨਾਲ ਘੁੰਮੀ ਜਾਂਦੇ ਸੀ, ਤੇ ਉਹਦੇ ਨਾਲ ਆਪਾਂ ਨੇ ਉਹ ਲਾਤਾ ਜੀ, ਲੈਦਰ ਲਾਤਾ ਜੀ ਨਾਲ।
ਹਾਂਜੀ। ਅੱਛਾ, ਲੈਦਰ ਹੀ ਲਾਤੀ। ਠੀਕ ਆ, ਠੀਕ ਆ।
ਤੇ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਲੈਦਰ ਪਾ ਕੇ ਜੀ ਇਹਨੂੰ।
ਇਹ ਕੰਮ ਵਧੀਆ ਕਰਤਾ। ਇਹ ਤਾਂ ਸਰੇ ਹੀ ਕਰਾਤਾ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਆਪਣਾ ਇਹ ਆ ਗਿਆ ਜੀ, ਇਹ ਘਣ ਵਗੈਰਾ ਹੋ ਗਏ, ਲੋਕ ਚਲਾਈ ਜਾਂਦੇ ਸੀ, ਇਹਦਾ ਨਾਲ ਢਿੱਲਾ ਕਰੋ ਜੀ, ਹਲਕੀ ਜਿਹੀ ਸੱਟ ਮਾਰ ਕੇ ਕੱਢੋ ਬਾਹਰ, ਕੋਈ ਕੰਮ ਕਰਨਾ ਆਪਾਂ ਨੂੰ ਕੋਈ ਦਿੱਕਤ ਕਪਲੀਨ ਆ।
ਹਾਂਜੀ। ਅੱਛਾ, ਮੰਨ ਲਓ ਕਪਲੀਨ ਸੌਖਾ ਕੰਮ ਕਰਤਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਇਹਦੇ ਵਿੱਚ ਕੀ?
ਤੇ ਜਿਵੇਂ ਆਪਣੇ ਚੱਕਰ ਇੱਥੇ ਵਧਾਣੇ ਨੇ ਆਪਾਂ ਨੇ ਜੀ, ਪੂਰਾ ਪਰਾਂ ਜਾਣ ਦੀ ਕੋਈ ਵੱਡੀ ਉਹ ਨਹੀਂ, ਲੋੜ ਨਹੀਂ ਪੈਂਦੀ।
ਹੂੰ ਹੂੰ। ਇੱਥੇ ਦੇ ਪੱਲੇ ਲਾ ਦੂਏ ਲਾਤੇ, ਬੁਸ਼ਾਂ ਵਾਲੇ ਲਾ, ਪਿੰਨਾਂ ਵਾਲੇ ਲਾਤੇ।
ਹਾਂ ਹਾਂਜੀ ਹਾਂਜੀ, ਵਿਛਾਲੇ ਲਾਤੇ ਜੀ, ਬਸ ਉਹਨੂੰ ਨੱਕ ਨੂੰ ਢਿੱਲਾ ਕਰਕੇ ਜੀ ਇੱਥੇ ਪਾਓ। ਤੇ ਕਾਟਰ ਦੇ ਮੋਟਰ ਆ ਗਈ ਜੀ ਆਪਣੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਬੀ ਐਸ ਫੋਰ ਚ ਹੈ ਵੀ?
ਹਾਂਜੀ, ਬੀ ਐਸ ਫੋਰ ਜੀ, ਬੀ ਐਸ ਫੋਰ
ਬੀ ਐਸ ਫੋਰ ਚ। ਠੀਕ ਹੈ, ਠੀਕ ਹੈ। ਇੱਧਰ ਬਾਈ ਉਹਨੀ ਫੱਤਨਾਲ ਤੋਂ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ ਜੀ, ਵਧੀਆ ਜੀ।
ਇੱਥੇ ਨੂੰ ਜੀ ਵੀਰੇ, ਇਹ ਨਿੰਮੇ ਜਿਹੜੇ ਕੋ ਪੰਪ ਚ ਮੈਂ ਮਸ਼ੀਨ ਚਲਾ ਕੇ ਆਇਆ ਨਿੰਮੇ ਬਾਈ ਕੋਲ, ਉਹ ਬਾਈ ਦਾ ਕੀ ਲੱਗਦਾ ਬਾਈ ਨਿੰਮਾ ਬਾਈ ਤੇਰਾ?
ਹਾਂਜੀ ਹਾਂਜੀ, ਫਤਨ ਨਾਲ ਜੀ। ਭਰਾ ਹੀ ਆ ਬਾਈ ਆਪਣਾ।
ਭਾਈ ਉਹ ਲੱਗਦਾ। ਠੀਕ ਆ। ਇਹ ਮਸ਼ੀਨ ਦੇ ਦੇਖਣ ਆਏ ਹੋ?
ਹਾਂ, ਬੁੱਕ ਕਰਾਈ ਵੀ ਆਪਾਂ ਬਾਈ।
ਬੁੱਕ ਕਰਾਈ ਪੰਜ ਮਸ਼ੀਨਾਂ ਨੇ
ਅੱਛਾ, ਲੈਣ ਆਏ ਹੋ ਅੱਜ?
ਨਹੀਂ, ਹਜੇ ਆਪਾਂ ਤਾਂ ਲਵਾਂਗੇ ਮਾਘੀ ਦੇ ਸਟਾਲ ਤੇ ਲੱਗੂ ਮਸ਼ੀਨ।
ਅੱਛਾ, ਉਧਰ ਤੁਹਾਡੇ ਮੁਕਤਸਰ ਏਰੀਏ 'ਚ।
ਹਾਂਜੀ ਹਾਂਜੀ। ਮੁਕਤਸਰ ਤੇ ਲੱਗੂ ਨਾ ਮੇਲਾ।
ਇਹਨਾਂ ਨੇ ਵੀਰ ਜੀ ਛੇ ਮਸ਼ੀਨਾਂ ਬੁੱਕ ਨੇ ਜੀ ਇਹਨਾਂ ਦੀ, ਬਾਈ ਹੋਰਾਂ ਦੀਆਂ ਜੀ।
ਠੀਕ ਹੈ, ਛੇ ਕਰਾਈਆਂ ਹੋਈਆਂ?
ਉਹ ਨਾਲ ਨਾਲ ਨੇੜੇ ਨੇੜੇ
ਆਹ ਇਕੱਠੀਆਂ
ਆਹੋ, ਇਕੱਠੀਆਂ ਹੀ ਜਿਵੇਂ ਲਾ- ਯਾਰਾਂ ਦੋਸਤਾਂ ਨਹੀਂ।
ਦਸ ਬਾਰਾਂ ਇਕੱਠੀਆਂ ਜਾਣਗੀਆਂ ਬਾਈ, ਜਿਹੜਾ ਡੀਲਰ ਉੱਥੋਂ ਦਾ
ਯਾਰਾਂ ਦੋਸਤਾਂ ਨੇ। ਹਾਂਜੀ, ਛੇ ਦੀ ਅੱਜ ਬੁਕਿੰਗ ਹੋਈ ਹੈ ਜੀ
ਠੀਕ ਆ, ਠੀਕ ਆ।
ਹਾਂ ਲੈ ਕੇ ਜਾਊਗਾ।
ਅੱਛਾ, ਡੀਲਰ ਲੈ ਕੇ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ।
ਆਪਾਂ ਉੱਥੇ ਸਟਾਲ ਤੇ ਲੱਗੂ ਮਸ਼ੀਨ, ਉੱਥੇ ਹੀ ਲਾਵਾਂਗੇ ਨਾਲੇ ਫ੍ਰੀ ਚ ਪਹੁੰਚ ਜੂਗੇ ਉੱਥੇ।
ਅੱਛਾ, ਮੇਲੇ 'ਚ ਲਾਉਂਗੇ। ਉਹਦਾ ਉਹਦਾ ਫੀਲਿੰਗ ਹੈ ਵੱਖਰੀ ਜਿਹੀ ਵੀਰੇ ਹੈ ਨਾ, ਜਿਹੜੀ ਮੇਲੇ 'ਚ ਚਾਬੀ ਬਣਨੀ ਹੈ।
ਨਾਲ।
ਆਪਾਂ ਜੀ ਇਹਨਾਂ ਨੂੰ ਇਹ ਵੀ ਬਾਈ ਹੋਰਾਂ ਨੂੰ ਛੂਟ ਦਿੱਤੀ, ਅਗਰ ਵੀ ਤੁਹਾਨੂੰ ਕੋਈ ਤੁਹਾਡਾ ਦਿਲ ਮੰਨਦਾ ਹੈ ਵੀ ਪਤਾ ਨਹੀਂ ਜਿਹੜੀ ਸ਼ੋਰੂਮ 'ਚ ਖੜੀ ਹੈ ਬੱਕਰੀ ਹੈ, ਆਪਾਂ ਇਹਨਾਂ ਨੂੰ ਇਹ ਮਸ਼ੀਨ ਵੀ ਦੇ ਦਾਂਗੇ।
ਹੂੰ
ਇੰਨਾ ਪਿਆਰ ਹੈ ਬਾਈਆਂ ਨਾਲ ਆਪਣਾ ਹੱਦ ਤੋਂ ਵੱਧ।
ਅੱਛਾ ਜੀ, ਵੀ ਇਹੀ ਦੇ ਦੂੰਗੇ।
ਸਾਰੇ ਕਸਟਮਰ ਜਿਹੜਾ ਵੀ ਆਪਾਂ ਕੋਈ ਬੰਦਾ ਕਹੇ ਵੀ ਯਾਰ ਇਹ ਸ਼ੋਰੂਮ 'ਚ ਖੜੀ ਹੈ, ਸਾਨੂੰ ਇਹ ਚਾਹੀਦੀ ਹੈ, ਆਪਾਂ ਨੂੰ ਇਹਦੀ ਵੀ ਕੋਈ ਦਿੱਕਤ ਨਹੀਂ, ਆਪਾਂ ਇਹ ਦੇ ਦਾਂਗੇ।
ਨਹੀਂ, ਵਧੀਆ ਗੱਲਬਾਤ ਸੁਣੀ ਯਾਰ ਬਾਈ ਨੇ, ਐਵੇਂ ਕਹਿ ਦਈਏ ਸਾਰਾ ਅੰਦਰ ਵੀ ਘੁਮਾਇਆ ਆਪਾਂ ਨੂੰ ਵੀ ਇੱਕ ਇੱਕ ਚੀਜ਼ ਦਿਖਾਈ ਆ, ਜੋ ਵੀ ਮਸ਼ੀਨਾਂ ਨਾਲ ਕਟਿੰਗ ਹੋ ਰਹੀ ਆ, ਸਾਰਾ ਵਧੀਆ ਦਿਖਾਇਆ ਪ੍ਰੋਪਰ
ਨਹੀਂ ਚਲੋ ਸਾਡਾ ਫਰਜ਼ ਬਣਦਾ ਜੀ, ਸਾਡਾ ਫਰਜ਼ ਬਣਦਾ ਜੀ। ਜੀ ਆਇਆਂ ਨੂੰ, ਕਸਟਮਰ ਨੂੰ ਰੱਬ ਦਾ ਰੂਪ ਹੈ ਜੀ ਸਾਡੇ ਵਾਸਤੇ।
ਹੂੰ
ਆਪਾਂ ਨੂੰ।
ਐਨ ਲੈਜੈਂਡ ਨਾਲ ਆਪਣੀ ਕਾਟਿੰਗ ਹੈ ਜੀ, ਪੱਠੀ ਪੇਂਟ ਹੈ ਜੀ।
ਹੂੰ ਹੂੰ
ਕੋਈ ਤੁਸੀਂ ਜਾਓ ਤਾਂ ਤੁਹਾਨੂੰ ਆਪਾਂ ਇੱਕ ਵਾਰੀ ਲੈ ਕੇ ਚੱਲਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ। ਨਹੀਂ ਜਾਇਆ ਨਾ ਜਾਇਆ ਨਾ ਕੋਈ।
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ।
ਬਾਕੀ ਹੈ ਨਾ ਜਿਹੜੇ ਫਰੌ- ਇਹ ਫਰੌਂਗਾਂ ਦੀ ਜਗ੍ਹਾ ਇੱਕ ਚੂਹਾ ਲਾਤਾ ਨਾਲ ਹੈ, ਇਹ ਨਵੀਂ ਖੋਜ ਕਰਤੀ ਜੀ।
ਹਾਂਜੀ ਹਾਂਜੀ ਉਹ ਦੇਖੋ
ਬਾਕੀ ਬੀ ਐਸ ਫੋਰ ਇੰਜਣ 'ਚ ਤੁਹਾਨੂੰ ਪਤਾ ਹੀ ਹੈ, ਸਾਰੀਆਂ ਕੰਬਾਈਨਾਂ ਤਾਂ ਹੁਣ ਬੀ ਐਸ ਫੋਰ 'ਚ ਮਿਲਣੀਆਂ ਨਾ। ਬਾਕੀ ਤੁਹਾਨੂੰ ਕੈਬਨ ਵੀ ਦਿਖਾਉਂਦੇ ਆ ਅੱਜ ਇਹਦਾ। ਸੀਟ ਵੀ ਬੜੀ ਐਡਜਸਟੇਬਲ ਲਾਤੀ। ਬੀ ਐਸ ਫੋਰ ਇੰਜਣ, ਬਾਕੀ ਪੰਜਵਾਂ ਗੇਅਰ ਆਹ ਲਾਤਾ ਲੀਵਰ, ਬਾਕੀ ਦੂਏ ਗੇਅਰ ਤਾਂ ਆਪਣੇ ਆਈ ਹੋਗੇ। ਉਹ ਤੋਂ ਬਾਅਦ ਜਿਹੜਾ ਆਪਣੇ ਬੀ ਐਸ ਫੋਰ ਵਾਲਾ ਸਿਸਟਮ ਆ ਸਾਰਾ ਨਾ ਪਿੱਛੇ, ਮੈਂ ਕਿਹਾ ਕਮਾਲ ਹੀ ਕਰਤੀ ਬਾਈ ਆ ਤਾਂ। ਛੋਟੇ ਛੋਟੇ ਪੈਡਲ, ਕੈਬਨ ਬਹੁਤ ਖੁੱਲਾ ਡੁੱਲਾ ਜਿਹਾ ਲੱਗਦਾ ਇਹਦਾ। ਬਾਕੀ ਬੀ ਐਸ ਫੋਰ ਇੰਜਣ ਦੇ ਨਾਲ ਆ, ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਸਾਰੀਆਂ ਹੁਣ ਅੱਜ ਕੱਲ੍ਹ ਬੀ ਐਸ ਫੋਰ ਇੰਜਣ ਦੇ ਨਾਲ ਹੀ ਮਿਲਦੀਆਂ। ਟੈਂਕ ਨੂੰ ਢੱਕਣ ਲਾ ਕੇ ਵਧੀਆ ਕਵਰ ਕਰਿਆ ਪਿਆ ਸਾਰਾ ਹੀ। ਇੱਕ ਗੱਲ ਹੋਰ ਇੱਕ ਬਈ ਟੈਂਕਰ ਜਮਾਂ ਹੀ ਬਰਾਬਰ ਆ, ਜਿਵੇਂ ਆਪਾਂ ਬਾਹਰ ਹਨਾ ਜਾਂਦੇ ਆ ਤੇ ਇਹਦੇ ਉੱਪਰ ਆਰਾਮ ਨਾਲ ਬੰਦਾ ਵਿੱਚ ਗੱਦਾ ਲਾ ਕੇ ਆਰਾਮ ਨਾਲ ਸੌਂ ਸਕਦਾ। ਟੈਂਕ ਵੀ ਵੈਸੇ ਖੁੱਲਾ ਜਿਹਾ ਕਰਤਾ ਹੁਣ ਇੱਥੇ ਤੇ ਥੋੜਾ ਜਿਹਾ ਬਾਹਰ ਨੂੰ ਉੱਪਰ ਨੂੰ ਅੰਦਰ ਨੂੰ ਕਰਕੇ। ਬਾਕੀ ਮਿਊਜ਼ਿਕ ਸਿਸਟਮ ਕੰਪਨੀ ਕਨੀ ਤੇ ਜਿਹੜਾ ਲੱਗਿਆ ਹੋਇਆ ਵਿੱਚ ਆ ਲੱਗਿਆ ਡੈਕ। ਹਾਂਜੀ ਵੱਡੂ ਬਾਈ, ਦੇਖ ਲਈ ਛਿਆਲੀ ਇੰਚ ਵੀ ਦੇਖਣੀ ਆਪਣੇ ਕੋਲ ਹਨਾ ਬਾਈ। ਵਿਸ਼ਾਲ ਕੰਬਾਈਨ ਦੇਖਣ ਤੋਂ ਬਾਅਦ ਨਾ ਉੱਥੇ ਹੀ ਉਹੀ ਰੋਡ ਤੇ ਫੈਕਟਰੀ ਖੋਲੀ ਆਪਣੇ ਵੀਰਾਂ ਨੇ, ਜ਼ਿਮੀਂਦਾਰ ਭਰਾਵਾਂ ਨੇ ਪਾ ਲਿਆ ਹੱਥ ਕੰਬਾਈਨਾਂ ਨੂੰ। J M B zero ਛਿਹੱਤਰ ਬਹੁਤ ਸੋਹਣੀ ਕੰਬਾਈਨ ਆ ਜਿਹੜੀ ਹੈ ਨਾ, ਡਿਜ਼ਾਈਨ ਕਰਕੇ ਮੈਂ ਕਹਿੰਦਾ ਵੀ ਕਰਾਤਾ ਸਿਰਾ। ਬਾਕੀ ਕਰਦੇ ਆਪਾਂ ਬਾਈ ਗੱਲ ਗੱਲ ਵੀ ਇਹਦੇ ਵਿੱਚ ਕੀ ਕੀ ਜਿਹੜਾ ਨਾ ਨਵੀਂ ਫੈਕਟਰੀ ਖੁੱਲੀ ਆ, ਕਿੰਨਾ ਕੁ ਸੇਲ ਕਰਦੀਆਂ। ਆਓ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਕਿੱਦਾਂ ਵੀਰੇ?
ਧੰਨਵਾਦ ਵੀਰ ਜੀ, ਪਹਿਲਾਂ ਤੁਸੀਂ ਸਾਡੇ ਪਹੁੰਚੇ ਇੱਥੇ, ਮਾਣ ਬਖਸ਼ਿਆ ਸਾਨੂੰ ਇੱਥੇ ਪਹੁੰਚ ਕੇ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਹੋਰ ਵਧੀਆ। ਪਹਿਲਾਂ ਤੁਹਾਨੂੰ ਮੁਬਾਰਕਾਂ ਨਵੀਂ ਇੰਡਸਟਰੀ ਦੇ ਵਿੱਚ, ਕੰਬਾਈਨ ਇੰਡਸਟਰੀ ਦੇ ਵਿੱਚ ਆਉਣ ਨੂੰ।
ਐਨ ਵਧੀਆ ਵੀਰ ਜੀ, ਧੰਨਵਾਦ ਵੀਰ ਜੀ, ਤੁਹਾਡੇ ਵਰਗੇ ਭਾਈਆਂ ਨਾਲ ਆ ਸਾਰਾ ਕੁਝ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਧੰਨਵਾਦ, ਕੋਈ ਗੱਲ ਨਹੀਂ।
ਤੇ ਮੇਰਾ ਨਾਮ ਵੀਰ ਜੀ ਜਗਸੀਰ ਸਿੰਘ, J M B combine Samana ਤੋਂ।
ਹੋਰ ਸੁਣਾ? ਠੀਕ ਹੈ ਜੀ।
ਇਹ ਸਮਾਣਾ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੈ ਵੀਰੇ।
ਇਹ ਕਦੋਂ ਲਾਂਚ ਕਰੀ ਹੈ ਵੀਰੇ, ਕਿੰਨੇ ਕੁ ਦੇਰ ਹੋ ਗਈ?
ਆਪਾਂ ਨੇ ਵੀਰੇ ਤਿੰਨ ਜੁਲਾਈ ਨੂੰ ਪਹਿਲੀ ਵਾਰ ਮਸ਼ੀਨ ਲਾਂਚ ਕਰੀ ਹੈ।
ਅੱਛਾ ਜੀ,
ਆਪਾਂ ਅਠੱਤੀ ਮਸ਼ੀਨਾਂ ਸੇਲ ਕਰ ਚੁੱਕੇ ਹਾਂ ਹੁਣ ਤੱਕ।
ਅਠੱਤੀ ਮਸ਼ੀਨਾਂ ਪੰਜ ਮਹੀਨੇ ਦੇ ਵਿੱਚ।
ਸੇਲ। ਤੇ ਤੁਸੀਂ ਅੰਦਰ ਦੇਖੀ ਆ ਪਲਾਟ 'ਚ ਆਪਣੀਆਂ ਬਿਆਲੀ ਤਰਤਾਲੀ ਮਸ਼ੀਨਾਂ ਪ੍ਰੋਡਕਸ਼ਨ 'ਚ ਨੇ।
ਇਹਨਾਂ ਦਾ ਕਰਾਂਗੇ ਕਿਸੇ ਦਿਨ ਰਿਵਿਊ ਕਰਾਂਗੇ ਕੰਬਾਈਨ ਦਾ, full A to Z review ਕਰਾਂਗੇ ਨਾ। ਕਈ ਜਿਹੜੇ ਵੀ ਜਿੰਨੇ ਵੀ ਮਾਡਲ ਤਿਆਰ ਕਰਨਗੇ। ਅੱਛਾ ਵੀ ਮੰਨ ਲਓ ਕਿਵੇਂ ਚੱਲੀ?
ਵੀਰ ਜੀ, ਆਪਣਾ ਦੇਖੋ, ਕੋਈ ਵੀ ਬੰਦਾ ਇਹ ਕਹਿੰਦਾ ਨਹੀਂ ਹੁੰਦਾ ਵੀ ਸਾਡੀ ਮਸ਼ੀਨ 'ਚ ਕੋਈ ਪ੍ਰੋਬਲਮ ਨਹੀਂ ਆਈ, ਪਰ ਨੜਿੰਨਵੇਂ ਪਰਸੈਂਟ ਸਕਸੈਸ ਰਹਾਂਗੇ, ਕੋਈ ਪ੍ਰੋਬਲਮ ਨਹੀਂ।
ਹਾਂਜੀ।
ਇੱਕ ਪਰਸੈਂਟ ਕਿਤੇ ਦਿੱਕਤ ਆਈ ਹੈ ਤਾਂ ਸਰਵਿਸ ਸਾਡੀ ਸਾਰੇ ਕਿਤੇ ਅਵੇਲੇਬਲ ਹੈ।
ਕਿੰਨਾ weight ਆ?
Weight as per government law according ਪੂਰਾ ਇੱਕ ਸੌ ਇੱਕ ਕੁਇੰਟਲ ਹੈ with spare part,
with ਵੀ ਉੱਪਰ ਰੱਖ ਕੇ।
ਸਪੇਅਰ ਪਾਰਟ ਸਮੇਤ ਇੱਕ ਸੌ ਇੱਕ ਕੁਇੰਟਲ ਜੀ। ਫੁੱਲ ਹੈਵੀ ਮਸ਼ੀਨ ਬਣਾਈ ਗਈ ਹੈ।
ਠੀਕ ਆ, ਠੀਕ ਆ। ਇਹਦਾ ਫੁੱਲ ਨੇਮ J M B ਦਾ ਮਤਲਬ?
ਜੇ ਐਮ ਬੀ ਦੇ ਵੀਰੇ, ਜੇ ਤੇ ਮੇਰਾ ਨਾਮ ਜਗਸੀਰ ਸਿੰਘ, ਮਨਿੰਦਰ ਤੇ ਮੇਰਾ ਬੜਾ ਭਰਾ ਹੈ ਤੇ ਬੀ ਤੇ ਬ੍ਰਦਰ ਹੈ, ਜਗਸੀਰ ਮਨਿੰਦਰ ਬ੍ਰਦਰ ਹੈ ਵੈਸੇ ਤਾਂ ਫੁੱਲ ਨਾਮ ਸ਼ੋ ਹੈ।
ਠੀਕ ਹੈ, ਸ਼ਾਰਟ ਨੇਮ J M B zero ਛਿਹੱਤਰ ਕਰਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੀ ਰੇਂਜ ਕੀ ਰੱਖੀ ਹੈ, ਪ੍ਰਾਈਸ ਕੀ ਰੱਖਿਆ?
ਪ੍ਰਾਈਸ ਵੀਰੇ ਪਹਿਲੀ ਮਸ਼ੀਨ ਤੋਂ ਲੈ ਕੇ ਅੱਜ ਤੱਕ ਇਹ ਵੀ ਸਾਡਾ ਸਟੈਂਡਰਡ ਹੀ ਰਿਹਾ, ਰਿਕਾਰਡ ਰੱਖਾਂਗੇ। ਇੱਕੋ ਰੇਟ ਹੈ ਪੱਚੀ ਲੱਖ plus T D S plus R C ਤੇ ਇੰਸ਼ੋਰੈਂਸ। ਪੱਚੀ ਲੱਖ ਰੁਪਏ ਪਹਿਲੀ ਮਸ਼ੀਨ ਵੀ ਪੱਚੀ ਦਿੱਤੀ ਹੈ, ਅੱਜ ਵੀ ਪੱਚੀ ਦੇ।
ਠੀਕ ਆ।
ਜਿਹੜੇ ਵੀ ਵੀਰ ਭਾਈ ਮਸ਼ੀਨਾਂ ਲੈ ਕੇ ਗਏ ਨੇ ਉਹਨਾਂ ਤੋਂ ਵੀ ਪਤਾ, ਵੀਡੀਓ ਵੀ ਦੇਖਣਗੇ, ਤੁਹਾਡੀ ਵੀਡੀਓ ਆਲਮੋਸਟ ਸਾਰੇ ਪੰਜਾਬ 'ਚ, ਹਰਿਆਣਾ ਸਾਰੇ ਕਿਤੇ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਇੱਕੋ ਰੇਟ ਰੱਖਿਆ, ਇਹ ਨਹੀਂ ਹੈਗਾ ਵੀ ਜਿਹੋ ਜਿਹਾ ਕਸਟਮਰਾਂ ਨੂੰ ਰੇਟ ਚੇਪ ਦੋ, ਇੱਕੋ ਸਟੈਂਡਰਡ ਰੱਖਣਾ, ਇੱਕੋ ਰੇਟ।
ਠੀਕ ਆ। ਇਹ ਹੋਰ ਪਤਾ ਲੱਗਿਆ ਵੀ ਤੁਸੀਂ ਪਹਿਲਾਂ ਪਹਿਲਾਂ ਕਿਆ ਤਿਆਰ ਕਰਦੇ ਸੀ?
ਪਹਿਲਾਂ ਆਪਾਂ ਜੀ ਤੇਰਾਂ ਸਟੇਟਾਂ ਦੇ ਵਿੱਚ ਟਾਵਰ ਸਪਲਾਈ ਕਰਦੇ ਆ, ਟਾਵਰਾਂ ਨੂੰ ਡਿਜ਼ਾਈਨ ਕਰਨਾ।
ਅੱਛਾ। ਵੀ ਕਹਿੰਦੇ ਜੱਟਾਂ ਨੇ ਮਸ਼ੀਨਾਂ ਨੂੰ ਹੱਥ ਪਾ ਲਿਆ ਹੋਣਾ।
ਬਾਜੀ ਪ੍ਰਮਾਤਮਾ ਨੇ
ਮੈਂ ਕਹਿੰਦਾ ਪਹਿਲੀ ਇੰਡਸਟਰੀ ਉਹ ਜ਼ਿਮੀਂਦਾਰਾਂ ਦੀ ਹੈ ਨਾ,
ਐਵੇਂ ਵੀ ਪਹਿਲੀ ਇੰਡਸਟਰੀ ਆ ਜਿਹੜੇ ਜ਼ਿਮੀਂਦਾਰਾਂ ਦੀ ਬਣਾਈ ਹੋਈ ਮਸ਼ੀਨ ਹੈ।
ਵੀ ਜੱਟਾਂ ਨੇ ਹੱਥ ਪਾ ਲਿਆ ਹੋਣਾ ਕੰਬਾਈਨਾਂ ਨੂੰ।
ਤੇ ਪਰ ਦਿਲ ਖੋਲ ਕੇ ਬਣਾਈ ਹੈ ਜੀ, ਲੋਹੇ ਵੱਲੋਂ ਵੀ ਦਿਲ ਖੋਲਿਆ, ਮਾਲ ਵੀ ਦਿਲ ਖੋਲ ਕੇ ਹੈ, ਬੈਰਿੰਗ ਨੇ, ਗਰਾਰੀਆਂ ਨੇ, ਪੁਲੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਿਰਫ ਉਹੀ ਚੀਜ਼ ਲਈਦੀ ਹੈ ਜਿਹੜੀ ਲਾਸਟ ਤੇ ਕਹਿੰਦੇ ਹੁੰਦੇ ਨੇ ਹੈਵੀ ਹੁੰਦੀ ਹੈ, ਵੀ ਭਾਈ ਲਾਸਟ ਦੱਸੋ ਕੀ ਹੈ, ਵੀ ਪਿੱਛੇ ਨਾ ਜਾਣਾ ਪਵੇ।
ਹੂੰ ਹੂੰ ਨਹੀਂ ਨਹੀਂ, ਸਹੀ ਗੱਲ ਆ ਵੀ ਕੁਆਲਿਟੀ ਦਾ ਮਸ਼ੀਨ।
ਬਾਕੀ ਗਰਾਊਂਡ ਤੋਂ ਮਸ਼ੀਨ ਵੈਸੇ ਵੀ ਉੱਚੀ ਚੱਕਦੀ ਆਪਾਂ ਨੇ।
ਹਾਂ, ਉੱਚੀ ਵੀ ਉੱਚੀ ਬਹੁਤ ਆ ਮਸ਼ੀਨ, ਜਿਵੇਂ ਆਪਾਂ ਨਾ ਛੱਤੀਸਗੜ੍ਹ ਜਾਂ ਆਪਾਂ ਐਮਪੀ ਊਪੀ ਦੇ ਵਿੱਚ ਬੱਟਾਂ ਤੇ।
ਐਮਪੀ ਛੱਤੀਸਗੜ੍ਹ ਲਈ ਬਾਈ ਜੀ ਆਪਣੇ ਹਿੱਸੇ ਸਪੈਸ਼ਲ ਨੇ, ਬੋਡੀ ਸਟ੍ਰਕਚਰ ਦੇ ਨਾਲ ਜਿਹੜਾ ਹਿੱਸਾ ਦੇਖੋਗੇ, ਪੇਪਰ ਤਾਂ ਹੈਗਾ ਹੀ ਆ ਇੱਕ ਮਿੰਟ ਸਾਈਡ ਤੇ।
ਅੱਛਾ ਜੀ।
ਇਹ ਜਿਹੜਾ ਹਿੱਸੇ ਦੀ ਕੁਆਲਿਟੀ ਆ ਸਪੈਸ਼ਲੀ, ਅੰਦਰ ਵੀ ਕੈਂਚੀਆਂ ਨੇ ਇਹਦੇ ਵੀ ਜੀ,
ਬਹੁਤ ਮੋਟਾ ਕਰਤਾ ਕੰਮ ਇਹਦਾ ਯਾਰ, ਬਹੁਤ ਹੈਵੀ ਲਾਤਾ ਜਗਾੜ
ਪੂਰਾ ਪੂਰਾ ਹੋਰ ਤਾਂ ਚੈਨਲ ਲਾਉਂਦੇ ਨੇ, ਨਹੀਂ ਇਹਦਾ ਐਂਗਲ ਲੱਗਿਆ ਹੋਇਆ ਪੂਰਾ ਐਂਗਲ ਦੇ ਵਿੱਚ ਜੀ ਹੋਮਮੇਡ ਕਰਤਾ ਸਾਰਾ ਕੁਝ ਜੀ।
ਬਹੁਤ। ਮੈਂ ਕਹਿੰਦਾ ਧੂੜ ਕੱਢਦੀ ਸੀਪਾਂ ਦੀ ਲਵਾਈ।
ਬਾਹਠ ਇੰਚੀ ਜੀ, ਜਿਹੜੀ ਨੂੰ ਟੌਪ ਮਾਡਲ ਕਹਿ ਕੇ ਵੇਚਦੇ ਨੇ ਇੰਡਸਟਰੀਆਂ ਜੀ, ਆਪਣੀ ਉਹੀ ਇੱਕੋ ਮਾਡਲ ਆ, ਬੇਸਿਕ ਮਾਡਲ ਆ, ਸਾਰੀ ਟੌਪ 'ਚ ਮਾਰੇ ਜੀ।
ਅੱਛਾ, ਮੁਰਲੀ। ਅੱਛਾ
ਕੱਲੀ ਕੰਬਾਈਨ ਨਹੀਂ, ਆਪਣਾ ਸੁਪਰ ਸੀਡਰ ਵੀ ਆ ਰਿਹਾ ਜੀ, ਆਲਰੇਡੀ ਗਵਰਨਮੈਂਟ ਪਾਸ ਹੈ ਜੀ, ਇਹ ਵੀ ਪੂਰਾ ਹੈਵੀ ਚ
ਅੱਛਾ, ਸੁ ਸੁਪਰ ਸੀਟਰ ਵੀ ਕਰਤਾ ਨਾਲੇ।
ਰੀਪਰ ਵੀ ਹੈ ਜੀ।
ਲਓ ਜੀ ਬਾਈ, J M B Samana ਵੱਲੋਂ ਤਾਂ ਬੜਾ ਹੀ ਧਮਾਕਾ ਕਰਤਾ ਵੀ ਸੁਪਰ ਸੀਟਰ, ਰੀਪਰ ਹੋ।
ਇਹਦਾ ਆਪਾਂ ਵੀਰ ਜੀ ਤੁਹਾਡੀ ਵੀਡੀਓ 'ਚ ਰਿਵਿਊ ਕਰਾਂਗੇ। ਸ਼ਾਰਟਕਟ ਦੇ ਵਿੱਚ ਇਹ ਹੈ, ਰੀਪਰ ਵੀ ਆਪਾਂ ਨੇ ਸਾਰੀਆਂ ਸ਼ਾਫਟਾਂ ਇੱਕੇ ਕਰਤੀਆਂ।
ਅੱਛਾ, ਮੰਨ ਲਓ ਜਿਹੜੀਆਂ ਥ੍ਰੈਸ਼ਰ ਵਾਲਾ ਕੋਈ ਡਰਮ ਵਾਲੀਆਂ।
ਹਾਂਜੀ, ਜਿਹੜੀਆਂ ਚੀਜ਼ਾਂ ਬ੍ਰੇਕਡਾਊਨ ਦਿੰਦੀਆਂ ਸੀ ਆਪਾਂ ਟਰਾਈ ਕਰਿਆ ਕਿ ਉਹ ਖਤਮ ਕਰੀਏ। ਅਗਰ ਰੂਟਾ ਵੀਟਰ ਹੈ ਤੇ ਇੱਕ ਰੂਟਰੀ ਵੀਟਰ ਵੀ ਹੈ ਗੰਨੇ ਵਾਲੇ ਵੀਰਾਂ ਲਈ।
ਠੀਕ।
ਇਹ ਰੂਟਰੀ ਵੀਟਰ ਹੈ ਜਿਵੇਂ ਗੰਨੇ ਵਾਲੇ ਵੀਰਾਂ ਲਈ ਜੁਤਾਈ ਵਾਸਤੇ।
ਪੂਲੀਆਂ ਦੇ ਵਿੱਚ ਜਿਹੜੀ ਗੁਡਾਈ ਕਰਨ ਵਾਸਤੇ ਹੈ।
ਅੱਛਾ, ਗੰਨੇ ਦੀ ਗੜਾਈ ਕਰਨੇ ਵਾਲਾ ਇਹ ਰੂਟਾਵੀਟਰ ਸਪੈਸ਼ਲ ਤਿਆਰ ਕਰਤਾ।
ਇਹਦੇ ਉੱਪਰ ਵੀਰ ਜੀ ਕਿੱਟ ਲੱਗਦੀ ਹੈਗੀ, ਜਿਹਦੇ ਨਾਲ ਤੁਹਾਡੀ ਨਾਲ ਰੇਹ ਵੀ ਪਊਗਾ।
ਤੂੜੀ ਵਾਲਾ ਰੀਪਰ ਕਿੰਨੇ ਦਾ ਹੈ?
ਤਾਂ ਰੂ- ਤੂੜੀ ਵਾਲਾ ਰੀਪਰ ਜੇ ਤਾਂ ਬੰਦਾ ਤੁਹਾਡੀ ਵੀਡੀਓ ਰਾਹੀਂ ਆਊਗਾ ਤਾਂ ਤਾਂ ਦੇਵਾਂਗੇ ਤਿੰਨ ਪੱਚੀ ਦਾ, ਉਹਦਾ ਹੈਗਾ ਜੀ ਤਿੰਨ ਪੰਤਾਲੀ ਦਾ।
ਹਾਂਜੀ, ਠੀਕ ਹੈ। ਜਿਹੜੇ super seeder rotavator, super seeder ਆਪਣਾ,
ਸੁਪਰ ਸੀਡਰ ਆਪਣਾ ਹੈਗਾ ਜੀ ਦੋ ਪੱਚੀ ਦਾ ਤੁਹਾਡੀ ਵੀਡੀਓ ਚੋਂ, ਦੋ ਪੰਤਾਲੀ ਦਾ।
ਠੀਕ ਹੈ ਹਨਾ ਜੀ, ਸਾਡਾ ਮਾਣ ਤਾਣ ਕਰੇਗਾ ਤੂੰ ਵੀਡੀਓ।
ਮਤਲਬ ਤੁਹਾਡੇ ਤੁਹਾਡਾ ਮਾਨਦਾਨ ਹਰੇਕ ਚੀਜ਼ ਚ ਆਊਗਾ ਜਿਹੜਾ ਤੁਹਾਡੀ ਵੀਡੀਓ ਚ।
ਇਹ ਕਿਹੜਾ ਰੋਡ, ਐਡਰੈਸ ਕੀ ਆ ਆਪਣਾ ਇਹ?
ਇਹ ਅੱਜ ਤੁਸੀਂ ਬਾਹਰੇ ਆ ਜਾਓ ਜੀ, ਆਪਾਂ ਡਿਸਪਲੇ ਤੇ ਚੱਲਦੇ ਆਂ ਬਾਈ, ਹੁਣ ਦਿਖਾਉਂਦੇ।
ਬਹੁਤ ਨਾ ਬਾਈ ਜਿਹੜੀ ਮਸ਼ੀਨ ਆ, ਇੱਕ ਵਾਰ ਪਹਿਲਾਂ ਕੁਆਲਿਟੀ ਜ਼ਰੂਰ ਚੈੱਕ ਕਰਕੇ ਜਾਇਓ ਆ ਕੇ ਕੰਪਨੀ 'ਚ। ਬਹੁਤ ਸੋਹਣੀ ਮਸ਼ੀਨ ਆ, ਜੀ ਡੀ ਆਰ ਦਾ ਗੇਅਰ ਆ ਜਿਹੜਾ ਨਾ, ਮੈਂ ਕਹਿੰਦਾ ਮੁੰਡੇ ਨੇ ਸਾਰਾ ਹੀ ਕਰਾਤਾ, ਇੰਨੀ ਹੈਵੀ ਮਸ਼ੀਨ ਕਰਤੀ। ਅੱਛਾ, ਇਹ ਰੋਡ ਕਿਹੜਾ ਵੱਜ ਰੋਡ ਆ?
ਇਹ ਜੀ ਆਪਣਾ ਬੰਦਾ ਜਿਹਦਾ ਭਵਾਨੀਗੜ੍ਹ ਸਾਈਡ ਤੋਂ ਆਉਂਦਾ ਤਾਂ ਅਨਾਜ ਮੰਡੀ ਦੇ ਸਾਹਮਣੇ ਪਿੰਡ ਸਹਿਜਪੁਰੇ ਨੂੰ ਸੜਕ ਮੁੜਦੀ ਹੈ।
ਹਾਂਜੀ, ਸਹਿਜਪੁਰੇ ਨੂੰ।
ਹਾਂ, ਤੇ ਜੇ ਬੰਦਾ ਆਉਂਦਾ ਪਟਿਆਲੇ ਸਾਈਡ ਤੋਂ ਤਾਂ ਪਾਤੜਾਂ ਕੈਂਚੋਂ ਤੋਂ ਆਉਣਾ ਉਹਨੇ ਭਵਾਨੀਗੜ੍ਹ ਵਾਲੇ ਰੋਡ, ਜੈਨ ਗੇਟ ਬਣਿਆ ਉਹਦੇ ਸਾਹਮਣੇ ਸਹਿਜਪੁਰੇ ਨੂੰ ਸੜਕ ਹੈ।
ਹਾਂ, ਠੀਕ ਹੈ ਜੀ।
ਸਹਿਜਪੁਰ ਵਾਲੀ ਰੋਡ ਦੇ ਉੱਪਰ ਇੱਕ ਕਿਲੋਮੀਟਰ ਪੂਰਾ ਅੱਗੇ ਆਊਗਾ ਤਾਂ ਇੱਕ ਕਿਲੋਮੀਟਰ ਦੇ ਅੱਗੇ ਆਪਾਂ ਫਰੰਟ ਤੇ ਹੀ ਬੈਠੇ ਹਾਂ ਜੀ। ਆਪਣੀ ਆ ਸਾਰਾ ਫਰੰਟ ਆਪਣਾ ਪੰਜ ਛੇ ਸੌ ਫੁੱਟ ਦਾ ਫੈਕਟਰੀ ਦਾ।
ਹਲੇ ਮੰਨ ਲਓ ਫੈਕਟਰੀ ਦੀ ਤਿਆਰੀ ਚੱਲਦੀ ਆ ਹਜੇ ਪੂਰੇ ਜ਼ੋਰਾਂ ਤੇ ਹਨਾ, ਜਿਹੜੇ ਮੰਨ ਲਓ ਮੈਂ ਕਹਿੰਦਾ
ਬਿਲਕੁਲ ਬਿਲਕੁਲ ਵੀਰ ਜੀ, ਹਾਲੇ ਪੰਜ ਮਹੀਨੇ ਪਹਿਲੇ ਆਪਾਂ ਨੇ ਉਹ ਕਰੀ ਹੈ। ਪਿੱਛੇ ਤੁਸੀਂ ਦੇਖੀਏ ਬੜਾ ਪਲਾਂਟ ਵੀ ਆਲਰੇਡੀ ਆਪਣਾ ਵਰਕਿੰਗ 'ਚ ਹੈ ਜਿਹੜਾ ਕੰਟਰੈਕਟ ਹੋ ਰਿਹਾ ਹੈਗਾ।
ਹਾਂ ਬੜੀ ਵਧੀਆ ਤਰ੍ਹਾਂ ਵਧੀਆ ਕ- ਮ- ਮਗਰ ਵੀ ਸਿਸਟਮ ਵਧੀਆ ਬਾਈ ਦਾ, ਬਹੁਤ ਸੋਹਣੀ ਮਸ਼ੀਨ ਆ ਨਾ। ਬਾਕੀ ਤੁਸੀਂ ਇੱਕ ਵਾਰ ਜ਼ਰੂਰ ਕਿਸਾਨ ਵੀਰਾਂ ਨੂੰ ਬਾਈ ਦੀ ਕਨੀ ਤੇ।
ਤਾਂ ਬੇਨਤੀ ਹੈ ਜੀ ਬਾਈ ਦੀ ਜਿਹੜੀ ਜਿਹੜੀ ਵੀਡੀਓ ਦੇਖਦੇ ਨੇ, ਜ਼ਰੂਰੀ ਨਹੀਂ ਹੈ ਕਿ ਸਾਰੇ ਵੀਰਾਂ ਨੇ ਮਸ਼ੀਨ ਲੈਣੀ ਹੁੰਦੀ ਹੈ, ਮਸ਼ੀਨ ਜਿਹੜੀ ਮਰਜ਼ੀ ਲਿਓ, ਪਰ ਸਾਡੇ ਲਵੇ ਇੱਕ ਵਾਰ ਪਹੁੰਚ ਕੇ ਸਾਡਾ ਹੌਸਲਾ ਜ਼ਰੂਰ ਵੱਧਦਾ ਜਦੋਂ ਕਸਟਮਰ ਇੱਥੇ ਆ ਕੇ ਵਿਜ਼ਿਟ ਕਰਦੇ ਨੇ, ਕੋਈ ਸਲਾਹ ਦਿੰਦੇ ਨੇ। ਹੋ ਸਕਦਾ ਅਸੀਂ ਜ਼ਰੂਰੀ ਨਹੀਂ ਵੀ ਸਾਰੀ ਚੀਜ਼ ਸਹੀ ਓ ਕਰਦੇ ਹਾਂ, ਕੁਝ ਗਲਤ ਵੀ ਕਰਦੇ ਹੋਵਾਂਗੇ, ਸਾਨੂੰ ਸਲਾਹ ਦੀ ਵੀ ਲੋੜ ਆ।
ਹਾਂ ਹਾਂ ਹਾਂ, ਠੀਕ ਆ ਬਾਈ। ਬਾਈ ਦੀ ਸ- ਗੱਲ ਸਹੀ ਗੱਲ ਆ ਇਹ ਨਾ ਵੀ ਚਲੋ ਕੋਈ ਵੀ ਨਵੀਂ ਕੰਪਨੀ ਹਨਾ ਖੁੱਲਦੀ ਆ ਤਾਂ ਉਹਦੇ ਵਿੱਚ ਮਾੜੀ ਮੋਟੀ ਗਲਤੀ ਕੋਈ, ਬਾਕੀ ਐ ਵੀ ਜ਼ਿਮੀਂਦਾਰ ਭਰਾਵਾਂ ਨੇ ਚੀਜ਼ਾਂ ਹਨਾ, ਜਿੰਨੇ ਵੀ ਸੰਦ ਪਸੰਦ ਆਏ ਆ ਕੰਪਨੀਆਂ ਦੇ ਵਿੱਚ, ਕੋਈ ਵੀ ਕੰਪਨੀ ਤਿਆਰ ਕਰਦੀ ਆ ਤਾਂ ਜ਼ਿਮੀਂਦਾਰ ਭਰਾਵਾਂ ਦੇ ਕਹਿਣ ਤੇ, ਬਾਈ ਦਾ ਕਹਿਣ ਦਾ ਮਤਲਬ ਆ ਵੀ ਪਤਾ ਲੱਗੂਗਾ ਅੱਗੇ ਤੋਂ ਅੱਗੇ। ਬਹੁਤ ਸੋਹਣੀ ਕੰਬਾਈਨ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।